ਅਰੇ ਬਹੁਤ ਮਾੜੀ ਗੱਲ ਹੈ ਜਿਹੜੀ ਇਹਨਾਂ ਨੇ ਕੀਤੀ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ? ਆਏ ਮੋਦੀ ਸਾਹਿਬ ਹੈ ਤੇ ਤੁਸੀਂ ਇਹ ਜਿਹੜੇ ਸਾਡੇ ਕਿਸਾਨਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਂਦੇ, ਕਿਆ ਵੈਰ ਹੈ ਤੁਹਾਡਾ ਕਿਸਾਨਾਂ ਨਾਲ?
ਕੋਈ ਧਰਮ ਇਹ ਨਹੀਂ ਜੇ ਸਿਖਾਉਂਦਾ ਕਿ ਕਿਸੇ ਦੇ ਨਾਲ ਧੋਖਾ ਜਾਂ ਫਰੇਬ ਕੀਤਾ ਜਾਵੇ। ਸਾਰੇ ਜਿਹੜੇ ਧਰਮ ਨੇ, ਉਹ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਆ। ਸੋ ਜਿਨ੍ਹਾਂ ਦੀ ਸਾਨੂੰ ਉਡੀਕ ਸੀ, ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਫਰਜ਼ੰਦ, ਜਿਹੜੇ ਪਿਛਲੇ ਕਈ ਦਿਨਾਂ ਤੋਂ ਇਸ ਫਿਲੌਰ ਹਲਕੇ ਦੇ ਵਿੱਚ ਡਟੇ ਹੋਏ ਨੇ, ਨਵਜੀਤ ਸਿੰਘ ਜੀ, ਹੋਰ ਉਹਨਾਂ ਦੇ ਨਾਲ ਬੜੀਆਂ ਮਾਣਮੱਤੀਆਂ ਤੇ ਸਤਿਕਾਰਤ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਸੋ ਮੈਂ ਸਮੁੱਚੇ ਨਗਰ ਵੱਲੋਂ, ਕਿਉਂਕਿ ਇਹ ਜਿਹੜਾ ਪਿੰਡ ਹੈ, ਇਹ ਕਈ ਪਿੰਡਾਂ ਦਾ ਸਮੂਹ ਦਾ ਇੱਕ ਕੀਮਤੀ ਗੁਲਦਸਤਾ ਹੈ। ਇਹਦੇ ਵਿੱਚ ਜੈਤੋਵਾਲ ਵੀ ਪੈਂਦਾ ਹੈ, ਇਹਦੇ ਨਾਲ ਦੰਦੂਵਾਲ ਦੀਆਂ ਵੀ ਬਰੂਹਾਂ ਲੱਗਦੀਆਂ ਨੇ। ਸੋ ਇਹਦੇ ਵਿੱਚ ਖੋਜਪੁਰ ਵੀ ਪੈਂਦਾ ਹੈ।
ਸੁਖਜਿੰਦਰ ਸਿੰਘ ਢੇਸੀ।
ਸੁਖਜਿੰਦਰ ਸਿੰਘ ਜੀ ਢੇਸੀ ਸਾਹਿਬ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਨਛੱਤਰ ਸਿੰਘ ਜੀ ਕਲਸੀ ਸਾਹਿਬ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਸਾਡੇ ਪ੍ਰਧਾਨ ਬਿੱਟੂ ਜੀ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਹੋਰ ਜਿੰਨੇ ਵੀ ਦਰਜਾ ਬਦਰਜਾ ਸਤਿਕਾਰਤ ਜਿਹੜੀ ਬਾਣੀ ਹੈ, ਜਿਹਦੇ ਵਿੱਚ ਗੁਰੂ ਸਾਹਿਬਾਨਾਂ ਤੇ ਸਿੱਖਾਂ ਦੀ ਬਾਣੀ ਹੈ, ਤੇ ਉਸ ਬਾਣੀ ਦਾ ਇੱਕੋ ਸੁਨੇਹਾ ਹੈ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਪਰ ਜਿਹੜੀ ਬੀਜੇਪੀ ਦੀ ਸਿਆਸਤ ਰਹੀ ਹੈ ਹੁਣ ਤੱਕ, ਉਹ ਫਿਰਕਾ ਪ੍ਰਸਤੀ ਵਾਲੀ ਹੈ, ਉਹਦੀ ਸਿਆਸਤ ਫੁੱਟ ਪਾਉਣ ਵਾਲੀ ਹੈ, ਉਹਦੀ ਸਿਆਸਤ ਅਸਲ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਪਾੜਾ ਪਾਉਣ ਵਾਲੀ ਹੈ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜਾ ਸਾਫ਼ ਕੀਤਾ ਹੈ।
ਉਹਨਾਂ ਨੇ ਬੜੀ ਸਾਫ਼ ਤੇ ਸਪਸ਼ਟ ਗੱਲ ਦੱਸੀ ਹੈ ਕਿ ਸੰਵਿਧਾਨ ਨੂੰ ਖਤਰਾ ਪੈਦਾ ਹੋ ਗਿਆ ਹੈ। ਜੇ ਸੰਵਿਧਾਨ ਖਤਰੇ ਦੇ ਵਿੱਚ ਹੋਇਆ, ਜੇ ਕਿਤੇ ਭੁਲੇਖੇ ਦੇ ਨਾਲ ਵੀ ਇਹ ਲੋਕ ਬਹੁਮਤ ਲੈ ਗਏ ਬੀਜੇਪੀ ਵਾਲੇ, ਤੇ ਸੰਵਿਧਾਨ ਲਈ ਬਹੁਤ ਵੱਡੀ ਚੁਣੌਤੀ ਬਣ ਜਾਣਗੇ। ਲਓ, ਮੈਂ ਦੋ ਕੁ ਨਾਅਰੇ ਲਾਵਾਂਗਾ, ਤੁਸੀਂ ਨਾਅਰਿਆਂ ਦਾ ਜਵਾਬ ਦੇਣਾ ਹੈ। ਇੰਡੀਅਨ ਨੈਸ਼ਨਲ congress ਜਿੰਦਾਬਾਦ। ਆਵਾਜ਼ ਨਹੀਂ ਆਈ। ਪਾਣੀ ਪੂਣੀ ਤਾਂ ਤੁਹਾਨੂੰ ਠੰਡਾ ਚੰਗਾ ਪਿਲਾਇਆ ਸੀ। ਇੱਕ ਵਾਰੀ ਫਿਰ ਲਾਇਓ ਨਾਰਾ ਜਰਾ, ਇੰਡੀਅਨ ਨੈਸ਼ਨਲ congress ਜਿੰਦਾਬਾਦ, ਸਰਦਾਰ charanjit singh channi ਜਿੰਦਾਬਾਦ, ਇੰਡੀਅਨ ਨੈਸ਼ਨਲ congress ਜਿੰਦਾਬਾਦ, ਸਰਦਾਰ charanjit singh channi ਜਿੰਦਾਬਾਦ। ਸੋ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਜਿਹੜੀ ਲੜਾਈ ਹੈ, ਇਸ ਲੜਾਈ ਨੇ ਹੁਣ ਉਹ ਰੂਪ ਧਾਰਨ ਕਰ ਲਿਆ ਹੈ ਜਿੱਥੇ ਜਾ ਕੇ ਬਹੁਤ ਵੱਡਾ ਫੈਸਲਾ ਤੁਸੀਂ ਦੇਣਾ ਹੈ। ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ, ਅੱਗੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ। ਸੋ ਮੇਰੇ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਮੁਖਾਤਬ ਹੋਣਾ ਹੈ। ਸੋ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹਾਂ, ਇਹ ਜਿਹੜੇ ਲੋਕ ਸਾਡੇ ਆਲੇ ਦੁਆਲੇ ਮੰਡਰਾ ਰਹੇ ਨੇ, ਕੋਈ ਝਾੜੂ ਲੈ ਕੇ ਆ ਜਾਂਦਾ ਹੈ, ਇਹ ਠੱਗੀਆਂ ਵਾਲੇ ਲੋਕ ਨੇ। ਆ ਟੀਨੂ ਜੀ ਆ ਗਏ, ਉਧਰ ਰੈਂਕੂ ਜੀ ਆ ਗਏ, ਉਧਰ ਸਾਡੇ ਤਾਇਆ ਕੇਪੀ ਸਾਹਿਬ ਵੀ ਆ ਗਏ। ਉਹ ਕਹਿੰਦੇ ਤਾਏ ਦੀ ਧੀ ਚੱਲੀ ਤਾਂ ਮੈਂ ਕਿਉਂ ਰਹਾਂ ਕੱਲੀ। ਸਾਰੀ ਉਮਰ ਪੰਜਾ ਪੰਜਾ ਕਰਦੇ ਰਹੇ, ਹੁਣ ਮੂੰਹ ਦੇ ਵਿੱਚੋਂ ਤੱਕੜੀ ਨਹੀਂ ਨਿਕਲਦੀ। ਹੁਣ ਕਹਿੰਦੇ ਤ ਤ ਤ ਤੱਕੜੀ, ਤ ਤ ਤ ਤ ਤ ਤੱਕੜੀ। ਤੱਕੜੀ ਤੇਤੋਂ ਨਹੀਂ ਕਹਿ ਹੁੰਦੀ ਤਾਂ ਲੋਕ ਕਿੱਦਾਂ ਵੋਟਾਂ ਪਾ ਲੈਣਗੇ? ਸੋ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਕਹਿੰਦੇ ਕਿਤੇ ਬੱਗ ਤੁਰਿਆ ਜਾਂਦਾ ਸੀ, ਬੱਗ ਪਸ਼ੂਆਂ ਦਾ। ਉਹ ਕੋਈ ਬੰਦਾ ਦੂਜੇ ਨੂੰ ਕਹਿਣ ਲੱਗਾ, ਕਹਿੰਦਾ ਉਹ ਬੱਗ ਵੇਖਦਾ? ਉਹ ਕਹਿੰਦਾ ਹਾਂਜੀ। ਕਹਿੰਦਾ ਬੱਗ ਆਪਣਾ ਹੈ। ਉਹਨੇ ਅੰਦਾਜ਼ਾ ਲਾਇਆ ਵੀ ਇਹ ਤਾਂ ਕਈ ਲੱਖਾਂ ਦਾ, ਬੜੀਆਂ ਕੀਮਤੀ ਲਵੇਰੀਆਂ ਨੇ ਇਹਦੇ 'ਚ। ਉਹ ਕਹਿੰਦਾ ਇਹ ਬੱਗ ਸਾਰਾ ਹੀ ਆਪਣਾ? ਕਹਿੰਦਾ ਨਾ ਨਾ ਨਾ, ਸਾਰਾ ਨਹੀਂ ਆਪਣਾ। ਉਹ ਕਹਿੰਦਾ ਫਿਰ ਕਿੰਨਾ ਕੁ ਆਪਣਾ ਹੈ? ਅੱਧਾ ਆਪਣਾ ਹੈ? ਉਹ ਕਹਿੰਦਾ ਨਾ, ਅੱਧਾ ਵੀ ਨਹੀਂ ਆਪਣਾ। ਕਹਿੰਦਾ ਫਿਰ 50 ਕੁ ਪਸ਼ੂ ਹੋਣਗੇ। ਜਿੰਦਾਬਾਦ, ਬੋਲੇ ਸੋ ਨਿਹਾਲ।
ਪਰਮ ਸਤਿਕਾਰਯੋਗ ਸਾਰੇ ਲੀਡਰ ਸਾਹਿਬਾਨ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਵੀਰ ਇਸ ਪ੍ਰੋਗਰਾਮ ਸ਼ਾਮਲ ਹੋਏ, ਸਤਿਕਾਰਯੋਗ ਬੀਬੀਆਂ ਵੀ ਵੱਡੀ ਗਿਣਤੀ 'ਚ ਬੈਠੀਆਂ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਆ ਥੋੜੀ ਜਿਹੀ ਗਹਿਮਾ ਗਹਿਮੀ ਜੀ ਗੱਲਾਂ ਬਾਤਾਂ ਬੰਦ ਕਰਿਓ ਬਾਈ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ 'ਚ ਸਾਡੀ ਆਮਦ ਦੇ ਵਿੱਚ ਇਕੱਠੇ ਹੋਏ ਹੈ। ਗਰਮੀ ਵੀ ਬਹੁਤ ਹੈ, ਅਸੀਂ ਲੇਟ ਵੀ ਹੋਏ ਆ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੁਹਾਡੇ ਵਿਚਕਾਰ ਚੋਣਾਂ ਲੜਨ ਦਾ ਮੌਕਾ ਮਿਲਿਆ ਹੈ। ਮੈਂ 3.5 ਮਹੀਨੇ ਮੁੱਖ ਮੰਤਰੀ ਰਿਹਾ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਤੁਸੀਂ ਲੋਕਾਂ ਨੇ ਵੱਡੀ ਖੁਸ਼ੀ ਮਨਾਈ। 3 ਮਹੀਨੇ ਦੇ ਵਿੱਚ ਉਸ ਟਾਈਮ ਬਿਜਲੀ ਦੇ ਬਕਾਏ ਬੜੇ ਖੜੇ ਸੀ। ਜਿੰਨਾ ਵੀ ਬਕਾਇਆ ਖੜਾ ਸੀ ਮੈਂ ਸਾਰਾ ਮਾਫ ਕੀਤਾ। 1500 ਕਰੋੜ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ ਉਸਦਾ। ਜਿੱਥੇ ਬਿੱਲ ਬਿਜਲੀ ਦੇ ਮਾਫ ਕੀਤੇ, ਉੱਥੇ ਤੁਹਾਡੇ ਪਾਣੀ ਦੇ ਬਕਾਏ ਖੜੇ ਸੀ, ਉਹ ਵੀ ਮਾਫ ਕੀਤੇ। 1250 ਕਰੋੜ ਰੁਪਏ ਦਾ ਫਾਇਦਾ ਹੋਇਆ।
Congress ਪਾਰਟੀ ਸਰਦਾਰ ਚਰਨਜੀਤ ਸਿੰਘ ਚੰਨੀ।
ਤੁਹਾਡੇ ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ ਮਾਫੀ ਤੋਂ ਇਲਾਵਾ ਪੈਟਰੋਲ ਸਸਤਾ ਕੀਤਾ। 10 ਰੁਪਏ ਲੀਟਰ ਪਹਿਲੀ ਵਾਰ ਪੈਟਰੋਲ ਸਸਤਾ ਹੋਇਆ। ਡੀਜ਼ਲ ਸਸਤਾ ਕੀਤਾ। ਆਂਗਨਵਾੜੀ ਵਾਲੀਆਂ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ। ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ। ਆਸ਼ਾ ਵਰਕਰ ਆਹ ਦੇਖੋ ਭੈਣ ਜੀ ਬੈਠੇ, ਇਹਨਾਂ ਦੀ ਤਨਖਾਹ ਵਧਾਈ। ਮਿਡ ਡੇ ਮੀਲ ਜਿਹੜੀਆਂ ਬਣਾਉਂਦੀਆਂ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ। ਬੀਬੀਆਂ ਨੂੰ ਰੋਡਵੇਜ਼ ਦੀਆਂ ਬੱਸਾਂ 'ਚ ਖੁੱਲ੍ਹ ਕਰਤੀ, ਜਿੱਥੇ ਮਰਜ਼ੀ ਜਾਓ ਕੋਈ ਕਿਰਾਇਆ ਨਹੀਂ ਲੱਗਣਾ। ਅੱਜ ਤੱਕ ਤੁਹਾਡਾ ਕੋਈ ਕਿਰਾਇਆ ਨਹੀਂ ਲੱਗਦਾ।
ਇਹ ਸਾਰੀਆਂ ਸਹੂਲਤਾਂ ਅਸੀਂ ਤੁਹਾਨੂੰ ਦਿੱਤੀਆਂ। ਇਸ ਤੋਂ ਇਲਾਵਾ ਡੇਰਾ ਬੱਲਾਂ ਵਿਖੇ 25 ਕਰੋੜ ਰੁਪਏ ਬਾਬਾ ਜੀ ਨੂੰ ਦਿੱਤੇ ਤਾਂ ਕਿ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣ ਸਕੇ।
Congress ਪਾਰਟੀ ਜਿੰਦਾਬਾਦ। Sardar charanjit singh channi ਜਿੰਦਾਬਾਦ।
ਭਗਵਾਨ ਬਾਲਮੀਕ ਜੀ ਦੇ ਮੰਦਿਰ ਨੂੰ 25 ਕਰੋੜ ਰੁਪਇਆ ਦਿੱਤਾ। ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਫਗਵਾੜੇ 'ਚ 10 ਕਰੋੜ ਰੁਪਇਆ ਦਿੱਤਾ। ਕਿਸਾਨਾਂ ਦੀ ਖਰਾਬੇ ਦਾ ਬਾਦਲ 8000 ਰੁਪਇਆ ਦਿੰਦੇ ਸੀ, ਕੈਪਟਨ ਨੇ 12 ਕਰਤਾ, 12,000 ਰੁਪਇਆ ਦਿੱਤਾ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਨਰਮੇ ਦੀ ਫਸਲ ਮਾਲਵੇ 'ਚ ਮਾਰੀ ਗਈ, ਮੈਂ 17,000 ਰੁਪਏ ਮੁਆਵਜ਼ਾ ਦਿੱਤਾ। 17,000 ਦੇ ਉੱਪਰ ਲੇਬਰ ਦਾ ਵੀ 1700 ਰੁਪਈਆ ਵੱਖਰਾ ਦਿੱਤਾ। ਹਰ ਕੰਮ ਜੋ ਵੀ ਲੋਕਾਂ ਦੀ ਸਹੂਲਤ ਦਾ ਸੀ ਉਹ ਕੀਤਾ। ਲੇਕਿਨ ਆਹ ਜਿਹੜਾ ਮੁੱਖ ਮੰਤਰੀ ਹੁਣ ਬਣਿਆ, ਸਰਕਾਰ ਝਾੜੂ ਦੀ ਬਣੀ, ਲੋਕ ਬਦਲਾਵ ਬਦਲਾਵ ਕਰਦੇ ਸੀ, ਪਤਾ ਨਹੀਂ ਸੀ ਇੰਨਾ ਮਾੜਾ ਬਦਲਾਅ ਆਊਗਾ। ਤੁਸੀਂ ਆਪਣੇ ਪੰਚਾਇਤ ਦੇ ਸਰਪੰਚ ਤੋਂ ਪੁੱਛ ਕੇ ਦੇਖੋ, ਪੰਚਾਇਤ ਤੋਂ ਪੁੱਛ ਲਓ, ਪਿਛਲੇ 2.25 ਸਾਲਾਂ 'ਚ ਇੱਕ ਵੀ ਰੁਪਈਆ ਕਿਸੇ ਵੀ ਪੰਚਾਇਤ ਨੂੰ ਨਹੀਂ ਆਇਆ। ਰੜੇ ਹੀ ਰੱਖਤੇ ਪੰਚਾਇਤਾਂ, ਕੋਈ ਵਿਕਾਸ ਦਾ ਕੰਮ ਇਹਨਾਂ ਨੇ ਨਹੀਂ ਕੀਤਾ। ਸਾਡੇ ਕਿਸਾਨਾਂ ਤੇ ਹਰਿਆਣਾ ਬਾਰਡਰ ਤੇ ਗੋਲੀਆਂ ਚੱਲੀਆਂ, ਸਾਡਾ ਨੌਜਵਾਨ ਮਾਰਿਆ ਗਿਆ, ਅੱਥਰੂ ਗੈਸ ਚੱਲੀ। ਲੇਕਿਨ ਇਹ ਮੁੱਖ ਮੰਤਰੀ ਹੈ ਕਿ ਗੋਲੀਆਂ ਮਾਰ ਕੇ ਸ਼ਹੀਦ ਕਰਨ ਵਾਲੇ ਤੇ ਕੋਈ ਕਾਰਵਾਈ ਨਹੀਂ। ਫੇਰ ਕਹਿੰਦਾ ਕਿਸਾਨ ਵਜ੍ਹਾ ਨਹੀਂ, ਜਗ੍ਹਾ ਲੱਭਦੇ ਆ। ਕਹਿੰਦਾ ਮੈਂ ਮੁਰਗੀਆਂ ਦੇ ਵੀ ਦਊਂਗਾ, ਅੰਡਿਆਂ ਦੇ ਵੀ ਦਊਂਗਾ। ਲੇਕਿਨ ਪਿੱਛੇ ਹੜ੍ਹਾਂ ਦੇ ਨਾਲ ਖਰਾਬਾ ਹੋਇਆ, ਇਹਨਾਂ ਨੇ 1 ਰੁਪਈਆ ਵੀ ਕਿਸੇ ਦੇ ਹੱਥ ਤੇ ਨਹੀਂ ਰੱਖਿਆ। ਥੋੜੇ ਜਿਹੇ ਬੰਦਿਆਂ ਨੂੰ ਮੈਂ ਤਾਂ ਦਿੱਤਾ ਸੀ 17,000, ਇਹਨੇ ਸਿਰਫ 6800 ਦਾ ਮੁਆਵਜ਼ਾ ਥੋੜੇ ਜਿਹੇ ਬੰਦਿਆਂ ਨੂੰ ਦਿੱਤਾ।
Charanjit singh channi।
ਫਿਰ ਮੈਂ ਕਿਸਾਨ ਹਿਤੈਸ਼ੀ ਹੈ ਕਿ ਇਹ ਲੋਕ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਜਲੰਧਰ ਵਿੱਚ ਆ ਰਿਹਾ ਹੈ, ਪ੍ਰਧਾਨ ਮੰਤਰੀ ਨੇ ਜਲੰਧਰ ਆਉਣਾ ਹੈ। ਔਰ ਸਾਡੇ ਉਰੇ ਦੀ ਝਾੜੂ ਵਾਲੀ ਸਰਕਾਰ ਨੇ ਪਿੰਡ ਪਿੰਡ ਦੇ ਵਿੱਚ ਕਿਸਾਨਾਂ ਨੂੰ ਨਜ਼ਰਬੰਦ ਕਰਤਾ ਹੈ। ਆ ਪਿਛਲੇ ਪਿੰਡ ਦੇ ਵਿੱਚ ਹੁਣੇ ਮੈਂ ਕਿਸਾਨ ਦੇ ਘਰ ਜਾ ਕੇ ਆਇਆ, ਆਕਲਪੁਰ ਪਿੰਡ ਦੇ ਵਿੱਚ ਕਿਸਾਨ, ਉੱਥੇ ਸਾਡਾ ਸਰਪੰਚ ਕਿਸਾਨ ਹੈ, ਉਹ ਨੰਬਰਦਾਰ ਵੀ ਹੈ। ਪਹਿਲਾਂ ਰਾਤ ਪੁਲਿਸ ਆ ਗਈ ਉਹਦੇ ਘਰ, ਕਹਿੰਦੇ ਤੈਨੂੰ ਥਾਣੇ ਲੈ ਕੇ ਜਾਣਾ ਹੈ। ਉਹ ਕਹਿੰਦਾ ਮੈਂ ਨੰਬਰਦਾਰ ਵੀ ਹਾਂ, ਡੀਸੀ ਦੀ ਲਿਖਤ ਦਿਖਾਓ। ਫਿਰ ਤੜਕੇ ਨੂੰ ਆ ਗਏ। ਅੱਜ ਸਾਰਾ ਦਿਨ ਸਵੇਰ ਦਾ ਉਹਦਾ ਘਰ ਘੇਰਿਆ ਹੋਇਆ ਪੁਲਿਸ ਨੇ। ਕਹਿੰਦੇ ਮੋਦੀ ਆਉਣਾ, ਅਸੀਂ ਕਿਸੇ ਕਿਸਾਨ ਨੂੰ ਬਾਹਰ ਨਹੀਂ ਨਿਕਲਣ ਦੇਣਾ। ਮੋਦੀ ਦਾ ਦੁਸ਼ਮਣ ਹੈਗਾ ਹੀ ਹੈ ਕਿਸਾਨ ਦਾ, ਮੋਦੀ ਦਾ ਦੁਸ਼ਮਣ ਹੈਗਾ ਹੀ ਹੈ ਪੰਜਾਬ ਦਾ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਿਹੜੀ ਦੁਸ਼ਮਣੀ ਕੱਢ ਰਿਹਾ? ਤੇਰੀ ਪੁਲਿਸ ਨੇ ਅੱਜ ਕਿਸਾਨਾਂ ਨੂੰ ਆਪਣੇ ਘਰ ਦੇ ਵਿੱਚ ਨਜ਼ਰਬੰਦ ਕੀਤਾ, ਉਹਨਾਂ ਦੇ ਲੀਡਰਾਂ ਨੂੰ। ਇਹ ਕਿਹੜੀ ਦੁਸ਼ਮਣੀ ਕੱਢ ਰਿਹਾ? ਸੋ ਵੀਰੋ, ਜਿੰਨਾ ਮੋਦੀ ਜ਼ਿੰਮੇਵਾਰ ਹੈ, ਓਨਾ ਹੀ ਭਗਵੰਤ ਮਾਨ ਤੇ ਝਾੜੂ ਦੀ ਸਰਕਾਰ ਜ਼ਿੰਮੇਵਾਰ ਹੈ ਸਾਡੇ ਨੁਕਸਾਨ ਕਰਨ ਦੇ ਵਿੱਚ। ਕੋਈ ਤਰੱਕੀ ਦਾ ਸਾਧਨ ਨਹੀਂ ਲਿਆਂਦਾ ਇਹਨਾਂ ਨੇ, ਕੋਈ ਨਵਾਂ ਕਾਲਜ, ਕੋਈ ਨਵੀਂ ਯੂਨੀਵਰਸਿਟੀ ਪਿਛਲੇ 2 ਸਾਲਾਂ 'ਚ ਨਹੀਂ ਦਿੱਤੀ, ਕੋਈ ਨਵੀਂ ਇੰਡਸਟਰੀ ਨਹੀਂ ਆਈ, ਬਲਕਿ ਚਿੱਟਾ ਹੀ ਚਿੱਟਾ ਫੈਲ ਗਿਆ, ਹਰ ਪਿੰਡ ਦੇ ਵਿੱਚ ਨਸ਼ਾ ਹੈ। ਮੈਂ ਜਿੱਥੇ ਵੀ ਜਾਂਦਾ, ਬੀਬੀਆਂ ਭੈਣਾਂ ਮੈਨੂੰ ਰੋਕ ਕੇ ਖੜ ਜਾਂਦੀਆਂ, ਕਹਿੰਦੀਆਂ ਜੀ ਨਸ਼ਾ ਬੰਦ ਕਰੋ। ਮੈਂ ਤੁਹਾਨੂੰ ਇੱਕ ਵਾਅਦਾ ਦੇਣਾ ਚਾਹੁੰਦਾ ਕਿ ਜਾਂ channi ਰਹੂਗਾ ਜਾਂ ਨਸ਼ਾ ਵੇਚਣ ਵਾਲੇ ਰਹੋਗੇ, ਵਿੱਚ ਵਿਚਾਲੇ ਕੁਛ ਨਹੀਂ ਰੱਖਣਾ। ਇਸ ਇਲਾਕਿਆਂ 'ਚ ਨਸ਼ਾ ਕੱਢਣਾ, ਮੈਂ ਇੱਥੇ ਵਿਕਾਸ ਕਰਾਉਣਾ ਹੈ, ਮੈਂ ਇੱਥੇ ਯੂਨੀਵਰਸਿਟੀਆਂ ਬਣਾਉਣੀਆਂ, ਮੈਂ ਇੱਥੇ ਕਾਲਜ ਬਣਾਉਣੇ ਹੈ, ਮੈਂ ਇੱਥੇ ਸੜਕਾਂ ਦਾ ਵਿਕਾਸ ਕਰਾਉਣਾ ਹੈ, ਮੈਂ ਇੱਥੇ ਇੰਡਸਟਰੀ ਲੈ ਕੇ ਆਉਣੀ ਹੈ, ਮੈਂ ਇੱਥੇ ਸਰਕਾਰੀ ਹਸਪਤਾਲ ਲੈ ਕੇ ਆਉਣੇ ਜਿਹਦੇ 'ਚ ਸਸਤਾ ਇਲਾਜ ਹੋ ਸਕੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਬੀਜੇਪੀ ਦੀ ਸਰਕਾਰ ਨੂੰ ਸਾਡਾ ਆਉਣ ਵਾਲੇ ਸਮੇਂ 'ਚ ਵਿਕਾਸ ਹੋ ਸਕੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ, ਤੁਸੀਂ ਵੱਡੀ ਗਿਣਤੀ 'ਚ ਹੋਏ ਹੈ, ਮੈਂ ਧੰਨਵਾਦੀ ਕਰਦਾ ਮੰਗਤ ਰਾਮ ਜਿਹਨੇ ਪਾਰਟੀ ਉਹਨਾਂ ਦੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਨੂੰ ਵਿਸ਼ਵਾਸ ਦਵਾਇਆ ਹੈ ਤੇ ਸਾਨੂੰ ਸਮਰਥਨ ਦਿੱਤਾ। ਉਹਦੇ ਲਈ ਵੀ ਕਿਸਾਨ ਵੀਰ ਹਰ ਵਰਗ ਅੱਜ ਏਕਤਾ ਕਰਕੇ congress ਵੱਲ ਵੋਟਾਂ channi ਮੈਨੂੰ ਪਾਉਣ ਵਾਸਤੇ ਤਿਆਰ ਹੋਇਆ। ਬਹੁਤ ਪਿੰਡਾਂ 'ਚ ਮੈਂ ਗਿਆ, ਉਹਨਾਂ ਨੇ ਕਿਹਾ ਅਸੀਂ ਚਾਹੇ ਅਕਾਲੀ ਹੈ, ਚਾਹੇ ਬੀਐਸਪੀ ਵਾਲੇ, ਚਾਹੇ ਕਾਂਗਰਸੀ, ਅਸੀਂ ਇਕੱਠੇ ਹੋ ਕੇ ਏਕਤਾ ਦੇ ਨਾਲ ਇੱਕ ਤਰਫਾ ਵੋਟਾਂ ਪਾਉਣੀ ਹੈ, ਕਿਉਂਕਿ ਜਦ ਕਿਸਾਨੀ ਦਾ ਸੰਕਟ ਆਇਆ ਤਾਂ ਮੈਂ charanjit channi ਉਹਨਾਂ ਦੇ ਨਾਲ ਖੜਿਆ। ਜਦ ਐਸਜੀਪੀਸੀ ਦਾ ਕਾਨੂੰਨ ਬਦਲਿਆ ਤਾਂ ਮੈਂ ਸਿੱਖਾਂ ਦੇ ਨਾਲ ਖੜਿਆ। ਜਦ ਵੀ ਕਿਤੇ ਕੋਈ ਰੌਲਾ ਪਿਆ, ਇਹਨਾਂ ਨੇ ਸਰਕਾਰਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੁਹਾਡੇ ਨਾਲ ਖੜਿਆ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਜਾਣੇ ਪੰਜੇ ਤੇ ਮੋਹਰਾਂ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ charanjit singh channi। Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ charanjit singh channi, charanjit singh channi।
ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਨੂੰ ਜੁਆਇਨ ਕਰ ਰਹੇ ਹੈ। ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਹਜੂਮ ਹੈ ਜਿਹੜਾ ਉਹ congress ਵੱਲ ਆ ਗਿਆ ਹੈ। ਸੋ ਮੈਂ ਸਾਰਿਆਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ।
ਸਰ, ਜਿੱਦਾਂ ਅੱਜ ਕਿਹੜੇ ਕਿਸਾਨ ਲੀਡਰ ਸੀ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਇੱਥੇ ਪ੍ਰਧਾਨ ਮੰਤਰੀ ਜੀ ਆਏ ਹੈ। ਭਾਈ ਤੁਸੀਂ ਜਮ ਜਮ ਆਓ, ਲੇਕਿਨ ਸਾਡੇ ਕਿਸਾਨਾਂ ਨੂੰ ਕਿਉਂ ਫੜ ਕੇ ਅੰਦਰ ਦੇ ਰਹੇ ਹੋ? ਅੱਜ ਕਿਸਾਨਾਂ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ ਹੈ, ਜਿਹੜੀ ਕਿ ਜਿਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਇਹ ਬਹੁਤ ਮਾੜੀ ਗੱਲ ਹੈ ਜਿਹੜੀ ਇਹਨਾਂ ਨੇ ਕੀਤੀ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ? ਆਏ ਮੋਦੀ ਸਾਹਿਬ ਹੈ ਤੇ ਤੁਸੀਂ ਹੈ ਜਿਹੜੇ ਸਾਡੇ ਕਿਸਾਨਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਂਦੇ। ਕਿਆ ਬੈਰ ਹੈ ਤੁਹਾਡਾ ਕਿਸਾਨਾਂ ਦੇ ਨਾਲ? ਧੰਨਵਾਦ। ਧੰਨਵਾਦ ਬਾਈ।
ਹਾਂ।